ਹੁਣ ਸਾਡੀ ਜਿਹੜੀ ਚੇਤਨਾ ਹੈ, ਧਿਆਨ ਆ ਸਾਡਾ, ਇਹ ਪੰਜੇ ਗਿਆਨ ਇੰਦਰੀਆਂ ਦੇ ਰਾਹੀਂ ਆਲੇ ਦੁਆਲੇ ਖਿੰਡਿਆ ਹੋਇਆ ਹੈ। ਹੁਣ ਜਿਵੇਂ ਇੱਕ ਲੈਂਸ ਲੈ ਕੇ ਹੇਠਾਂ ਕਾਗਜ਼ ਰੱਖੀਏ, ਸੂਰਜ ਦੀਆਂ ਕਿਰਨਾਂ ਆਲੇ ਦੁਆਲੇ ਨੂੰ ਜਾਂ ਖਿੰਡੀਆਂ ਹੋਈਆਂ, ਕਿਤੇ ਕੋਈ ਬਹੁਤੀ ਮਾਰ ਨਹੀਂ ਕਰਦੀਆਂ, ਕਿਤੇ ਅੱਗ ਨਹੀਂ ਲੱਗਦੀ ਉਹਨਾਂ ਨਾਲ। ਹੁਣ ਜੇ ਇੱਕ ਲੈਂਸ ਲੈ ਕੇ ਹੇਠਾਂ ਕਾਗਜ਼ ਦਾ ਟੁਕੜਾ ਰੱਖੀਏ, ਉਹ ਕਿਰਨਾਂ ਨੂੰ ਇਕੱਠੀਆਂ ਕਰਕੇ ਲੈਂਸ ਦੇ ਵਿੱਚ ਇੱਕ ਜਗ੍ਹਾ ਕਾਗਜ਼ ਨੂੰ ਅੱਗ ਲਾ ਦਿੰਦਾ। ਇਸੇ ਤਰ੍ਹਾਂ ਜਿਹੜੀ ਸਾਡੀ ਚੇਤਨਾ ਜੇ ਸੁੱਕੜ ਕੇ ਤੀਜੇ ਨੇਤਰ 'ਤੇ ਆ ਕੇ ਰੁਕ ਜੇ, ਇਹਦਾ ਇੱਕ ਕਾਰਨ ਹੋਰ ਵੀ ਆ, ਇਹ ਅਕਾਰਨ ਵੀ ਖੁੱਲ੍ਹਦੀ ਆ। ਕਿਸੇ ਦਾ ਥਰਡ ਆਈ, ਤੀਜਾ ਨੇਤਰ ਇਸ ਤਰ੍ਹਾਂ ਬੇਹੋਸ਼ੀ 'ਚ ਵੀ ਖੁੱਲ੍ਹ ਜਾਂਦਾ, ਜਿਹਨੂੰ ਅਸੀਂ ਬੇਹੋਸ਼ੀ ਕਹੀਏ, ਵੈਸੇ ਹੁੰਦੀ ਉਹ ਹੋਸ਼ ਆ। ਅਕਾਰਨ ਵੀ ਖੁੱਲ੍ਹ ਜਾਂਦਾ। ਜਿਵੇਂ ਮੈਂ ਇਹਦੀ ਇੱਕ ਉਦਾਹਰਨ ਦੇਵਾਂ, ਰਾਮਾਨੁਜਨ ਮੈਥਮੈਟਿਕਸ, ਹਿਸਾਬ ਦਾ ਬਹੁਤ ਬੜਾ ਗਣਿਤਕ ਹੋਇਆ, 1885 ਦੇ ਵਿੱਚ ਇਹਦਾ ਜਨਮ ਹੋਇਆ। ਇਹ ਦੇਖੋ, ਪੜ੍ਹਾਈ ਦੇ ਵਿੱਚ ਇੰਨਾ ਕੁਸ਼ਲ ਨਹੀਂ ਸੀ, ਇੰਨਾ ਸ਼ਾਤਰ ਦਿਮਾਗ ਨਹੀਂ ਸੀ, ਇਹ 10ਵੀਂ ਫੇਲ ਸੀ। ਹੁਣ ਇਹਦੇ ਕੋਲ ਜਿਹੜੀ ਕੈਂਬਰਿਜ ਯੂਨੀਵਰਸਿਟੀ ਸੀ ਉਸ ਸਮੇਂ ਯੂਰਪ ਦੀ, ਉੱਥੇ ਦਾ ਜਿਹੜਾ ਸਭ ਤੋਂ ਵੱਡਾ ਮੈਥ ਦਾ ਪ੍ਰੋਫੈਸਰ ਸੀ ਹਾਰਡੀ, ਉਹਨੇ ਕੁਛ ਲਿਖਣ ਲਈ ਕਿਹਾ ਤਾਂ ਰਾਮਾਨੁਜਨ ਨੇ ਉਹਨੂੰ ਕੁਛ ਹੋਰ ਤਾਂ ਲਿਖਿਆ ਨਹੀਂ, 150 ਥਿਊਰਮ ਲਿਖ ਕੇ ਭੇਜੀ। ਜਦੋਂ 150 ਥਿਊਰਮ ਲਿਖ ਕੇ ਭੇਜੀ, ਇਹ ਛੋਟਾ ਜਿਹਾ ਬੱਚਾ ਹਾਲੇ 10th ਤੋਂ ਵੀ ਹੇਠਾਂ ਸੀ। ਜਦ ਉਹਨੇ ਦੇਖਿਆ ਹਾਰਡੀ ਕੋਲ ਜਦੋਂ ਇਹ ਥਿਊਰਮਾਂ ਪਹੁੰਚੀਆਂ ਤਾਂ ਉਹਨੇ ਕਿਹਾ ਤੁਰੰਤ ਫੌਰਨ, ਉਹ ਦੇਖ ਕੇ ਚਕਿਤ ਰਿਹਾ, ਹੈਰਾਨ ਹੋ ਗਿਆ ਵੀ ਹੱਦ ਆ, ਵੀ ਐਸਾ ਮਨੁੱਖ ਕੌਣ ਹੋ ਸਕਦਾ ਵੀ ਇੰਨਾ ਕੁਸ਼ਲ, ਇੰਨਾ ਸ਼ਾਤਰ ਦਿਮਾਗ, ਵੀ ਇਹ ਤਾਂ ਮੇਰੇ ਤੇ ਵੀ ਸਮਝ ਤੋਂ ਅੱਗੇ ਦੀ ਗੱਲ ਆ। ਉਹਨੇ ਫੌਰਨ ਉਹਨੂੰ ਹਾਰਡੀ ਨੂੰ, ਹਾਰਡੀ ਨੇ ਫੌਰਨ ਉਹਨੂੰ ਰਾਮਾਨੁਜਨ ਨੂੰ ਉੱਥੇ ਕੈਂਬਰਿਜ ਯੂਨੀਵਰਸਿਟੀ 'ਚ ਬੁਲਾ ਲਿਆ ਯੂਰਪ ਦੇ ਵਿੱਚ। ਜਦੋਂ ਉਹ ਉੱਥੇ ਗਿਆ ਤਾਂ ਜਿਹੜਾ ਉਹਦੀਆਂ ਗੱਲਾਂ ਸੁਣ ਕੇ, ਉਹਦੇ ਮੈਥ ਦੇ ਜੋ ਕੁਐਸਚਨ ਸੀ ਉਹਨਾਂ ਨੂੰ ਦੇਖ ਕੇ ਹਾਰਡੀ ਉਹਦੇ ਸਾਹਮਣੇ ਆਪਣੇ ਆਪ ਨੂੰ ਬੱਚਾ ਸਮਝਣ ਲੱਗ ਗਿਆ। ਇਹਦਾ ਕਾਰਨ ਕੀ ਸੀ? ਕਾਰਨ ਇਹ ਸੀ, ਜਿਹੜਾ ਰਾਮਾਨੁਜਨ ਸੀ ਉਹਦਾ ਜੋ ਵੀ ਉੱਤਰ ਆਉਂਦਾ ਸੀ ਉਹ ਬੁੱਧੀ ਦੇ ਤਲ ਤੋਂ ਨਹੀਂ ਆਉਂਦਾ ਸੀ, ਉਹ ਬੁੱਧੀ ਦਾ ਤਲ ਪਿੱਛੇ ਰਹਿ ਜਾਂਦਾ ਸੀ, ਉਹ ਹਿਰਦੇ ਤੋਂ ਆਉਂਦਾ ਸੀ, ਕਿਉਂਕਿ ਹਿਰਦੇ ਨੂੰ ਟੱਚ ਕਰਦਾ ਜਦ ਤੀਜਾ ਨੇਤਰ ਖੁੱਲ੍ਹਦਾ ਹੈ। ਹੁਣ ਇਹ ਮੈਂ ਜਿਹੜੀ ਮੂਲ ਅਰਜ਼ ਕਰਾਂ, ਇਹ ਮੇਨ ਗੱਲ ਉਹ ਆ ਵੀ ਜਿਹੜਾ ਤੀਜਾ ਨੇਤਰ ਆ ਸਾਡਾ, ਇਹ ਅਕਾਰਨ ਜਦ ਖੁੱਲ੍ਹਦਾ, ਉਹ ਮਨੁੱਖ ਬੇਹੋਸ਼ੀ 'ਚ ਹੁੰਦਾ, ਉਹਨੂੰ ਪਤਾ ਨਹੀਂ ਹੁੰਦਾ ਜਿਹੜੀਆਂ ਜਿਹੜੀਆਂ ਉਹ ਗੱਲਾਂ ਦੱਸ ਰਿਹਾ ਹੁੰਦਾ।
ਪਰ ਜਿਹੜਾ ਇੱਕ ਹੋਸ਼ 'ਚ ਖੁੱਲ੍ਹਦਾ, ਉਹ ਉਹਦੀ ਸਟਰਗਲ ਹੁੰਦੀ ਆ, ਉਹਦੀ ਤਪੱਸਿਆ ਹੁੰਦੀ ਆ, ਉਹ ਗੱਲ ਹੋਰ ਆ। ਹੁਣ ਜਦ ਉਹਨੂੰ ਪੁੱਛਿਆ ਰਾਮਾਨੁਜਨ ਨੂੰ ਵੀ ਤੂੰ ਜਦੋਂ ਕੋਈ ਸਵਾਲ ਦੱਸਦੇ ਸੀ, ਹੁਣ ਇੱਧਰ ਸਵਾਲ ਸ਼ੁਰੂ ਹੋਇਆ, ਉੱਧਰੋਂ ਰਾਮਾਨੁਜਨ ਤੋਂ ਉੱਤਰ ਆ ਗਿਆ। ਸਵਾਲ ਅਤੇ ਉੱਤਰ ਦੇ ਵਿੱਚ ਸਮੇਂ ਦਾ ਕੋਈ ਗੈਪ ਨਹੀਂ ਹੈ। ਸਵਾਲ ਹੋਇਆ ਨਾਲ ਹੀ ਉੱਤਰ, ਵਿੱਚ ਸਮੇਂ ਦਾ ਇੱਕ ਪਲ ਦਾ ਵੀ ਗੈਪ ਨਹੀਂ ਹੈ, ਇੱਕ ਛਿਣ ਦਾ ਵੀ ਗੈਪ ਨਹੀਂ ਹੈ। ਇੰਨੀ ਜਲਦੀ ਉੱਤਰ ਨਹੀਂ ਆ ਸਕਦਾ। ਜਿਹੜਾ ਸਵਾਲ ਨੂੰ ਹੱਲ ਕਰਨ ਵਾਸਤੇ 6 ਘੰਟੇ ਲੱਗਣਗੇ, ਫਿਰ 6 ਉਹਨੂੰ ਦੇਖਣ ਵਾਸਤੇ ਲੱਗਣਗੇ ਵੀ ਇਹ ਸਹੀ ਹੈ ਵੀ। ਉਹਨੂੰ ਦੇਖਣ ਵਾਸਤੇ ਉਹ ਐਸੇ ਸਵਾਲਾਂ ਦੇ ਉੱਤਰ ਇੱਕ ਛਿਣ ਦੇ ਵਿੱਚ ਦਿੰਦਾ ਰਿਹਾ ਉਹ। ਇਹ ਜਿਹੜਾ ਮੈਂ ਮੇਨ ਗੱਲ ਕਰ ਰਿਹਾ ਵੀ ਮਤਲਬ ਇਹ ਜਿਹੜਾ ਸਾਡੀ ਚੇਤਨਾ ਸੁੱਕੜ ਕੇ ਇੱਥੇ ਥਰਡ ਆਈ ਨੂੰ ਟਕਰਾ ਜਾਂਦੀ ਆ, ਇਹਦੇ ਨਾਲ ਖੁੱਲ੍ਹਦਾ। ਇੱਕ ਇਸ ਤਰ੍ਹਾਂ ਜਿਹਨਾਂ ਦਾ ਖੁੱਲ੍ਹਦਾ ਉਹਨਾਂ ਨੂੰ ਵੈਸੇ ਪਤਾ ਨਹੀਂ ਹੁੰਦਾ। ਜਦ ਰਾਮਾਨੁਜਨ ਨੂੰ ਪੁੱਛਿਆ ਗਿਆ ਵੀ ਹੁਣ ਇਹ ਜਿਹੜਾ ਤੂੰ ਸਵਾਲ ਦਾ ਉੱਤਰ ਦਿੰਦਾ, ਇਹ ਕਿਵੇਂ ਦੇ ਰਿਹਾ? ਉਹ ਕਹਿੰਦਾ ਵੀ ਮੈਨੂੰ ਪਤਾ ਨਹੀਂ, ਮੈਂ ਜਦ ਉੱਤਰ ਦੇਣ ਲੱਗਦਾ, ਮੇਰੇ ਦੋਨੇ ਅੱਖਾਂ ਦੀਆਂ ਪੁਤਲੀਆਂ ਨੇ ਜਿਹੜੀਆਂ, ਇਹ ਉੱਪਰ ਚੜ੍ਹਦੀਆਂ ਚੜ੍ਹਦੀਆਂ ਐਨ ਵਿਚਾਲੇ ਸੈਂਟਰ ਦੇ ਵਿੱਚ ਜਾ ਜਾ ਕੇ ਇਕੱਠੀਆਂ ਹੋ ਜਾਂਦੀਆਂ, ਫਿਰ ਮੈਨੂੰ ਪਤਾ ਨਹੀਂ ਲੱਗਦਾ ਜਦ ਉੱਤਰ ਆਉਂਦਾ, ਫਿਰ ਇਸ ਟਾਈਮ ਮੈਨੂੰ ਪਤਾ ਨਹੀਂ ਲੱਗਦਾ। ਇੱਕ ਤਰ੍ਹਾਂ ਦੀ ਸਾਡੀ ਤਰਫੋਂ ਬੇਹੋਸ਼ੀ ਕਹੀਏ ਹੈ, ਉਹ ਬਹੁਤ ਵੱਡੀ ਹੋਸ਼ ਜਿਹਦੇ ਵਿੱਚ ਉਹ ਐਸੇ ਮਨੁੱਖਾਂ ਦਾ ਵੀ ਇਹ ਤੀਜਾ ਨੇਤਰ ਜਦ ਟੱਚ ਕਰਦਾ, ਬਹੁਤ ਵੱਡੀਆਂ ਘਟਨਾਵਾਂ ਵਾਪਰਦੀਆਂ। ਇਹਦੇ ਵਿੱਚ ਹੋਰ ਵੀ ਉਦਾਹਰਨਾਂ ਨੇ, ਮੈਂ ਹੋਰ ਕਿਸੇ ਚਰਚਾ ਵਿੱਚ ਬਿਆਨ ਕਰੂੰ, ਕਿਉਂਕਿ ਆਡੀਓ ਵੱਡੀਆਂ ਲੰਬੀਆਂ ਹੋ ਜਾਂਦੀਆਂ ਨੇ। ਇਸ ਕਰਕੇ ਜਿਹੜਾ ਤੀਜਾ ਨੇਤਰ ਆ, ਇਹ ਜਦ ਵੈਸੇ ਕਿਸੇ ਦੀ ਘਾਲਣਾ ਦੇ ਨਾਲ ਹੇਠਾਂ ਸਿਰਕਦਾ ਆਉਂਦਾ, ਹੌਲੀ ਹੌਲੀ ਜਾ ਕੇ ਖੁੱਲ੍ਹਦਾ। ਕਈ ਵਾਰੀ ਅਕਾਰਨ ਇਸ ਤਰ੍ਹਾਂ ਵੀ ਖੁੱਲ੍ਹ ਜਾਂਦਾ ਹੈ। ਜਿਹੜਾ ਤੀਜਾ ਨੇਤਰ ਆ, ਉਹਦੇ ਨਾਲ ਬਹੁਤ ਵੱਡੇ ਵੱਡੇ ਕਰਿਸ਼ਮੇ ਹੋ ਜਾਂਦੇ ਨੇ। ਇਹ ਜਿਹੜੇ ਵੱਡੇ ਕਰਿਸ਼ਮੇ ਹੁੰਦੇ ਨੇ, ਹੁਣ ਜਿਵੇਂ ਰਾਮਾਨੁਜਨ ਵਾਲਾ ਹੋਇਆ, ਇਹ ਕੋਈ ਛੋਟੀ ਘਟਨਾ ਨਹੀਂ। ਇਹਦਾ ਕਾਰਨ ਵੀ ਤੀਜੇ ਨੇਤਰ ਦਾ ਖੁੱਲ੍ਹਣਾ ਹੀ ਹੈ। ਤੀਜੇ ਨੇਤਰ ਦੇ ਨਾਲ, ਥਰਡ ਆਈ ਦੇ ਨਾਲ ਬਹੁਤ ਵੱਡੀਆਂ ਵੱਡੀਆਂ ਘਟਨਾਵਾਂ ਵਾਪਰਦੀਆਂ।